ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur, ਮੈਂ ਤੁਹਾਡੇ ਕੋਲ ਅੱਜ ਫਿਰ ਇੱਕ ਨਵਾਂ ਨੈਕ ਦਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਲੈ ਕੇ ਆਉਂਦੀ ਹਾਂ ਮੈਂ ਤੁਹਾਡੇ ਕੋਲ ਡਿਜ਼ਾਈਨ, ਤੇ ਇਸ ਵਾਰ ਵੀ ਬਿਲਕੁਲ ਸੌਖੇ ਤਰੀਕੇ ਨਾਲ ਲੈ ਕੇ ਆਈ ਹਾਂ। ਗੋਲ ਗਲੇ ਦੇ ਉੱਤੇ ਆਪਾਂ ਨੇ ਥੋੜ੍ਹੀ ਜਿਹੀ ਪੱਟੀ ਪੇਸਟਿੰਗ ਵਾਲੀ ਜੋੜੀ ਏ, ਜਿੰਨੀ ਤੁਸੀਂ ਲੈਂਥ ਰੱਖਣੀ ਹੈ, ਤੇ ਇਹ ਉਸ ਦੇ ਵਿੱਚ ਆਪਾਂ ਨੇ ਇੱਕ ਸੈਂਟਰ ਤੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਇਸ ਤਰ੍ਹਾਂ ਅੱਧੇ ਕੁ ਇੰਚ ਉੱਪਰ ਆਪਾਂ ਨੇ ਨਿਸ਼ਾਨ ਲਗਾਉਣਾ ਹੈ ਤੇ ਇਹਦਾ ਆਪਾਂ ਨੇ ਬਿਲਕੁਲ ਸੈਂਟਰ ਕਰਕੇ, ਤੇ ਹੁਣ ਆਪਾਂ ਇਸ ਆਲੇ ਦੁਆਲੇ ਸਿਉਣ ਲਗਾ ਲਾਂਗੇ। ਜਿਹੜਾ ਕੱਪੜਾ ਏ ਇਸ ਨੂੰ ਨਾਲ ਜੋੜ ਲਾਂਗੇ ਸਿਉਣ ਲਗਾ ਕੇ, ਇਸ ਤਰ੍ਹਾਂ ਆਲੇ ਦੁਆਲੇ ਲਗਾ ਕੇ। ਤੇ ਇਹ ਜਿਹੜਾ ਫਾਲਤੂ ਕੱਪੜਾ ਏ ਇਹ ਵੀ ਵਿੱਚੋਂ ਆਪਾਂ ਸਾਈਡਾਂ ਤੋਂ ਕੱਢ ਦਾਂਗੇ ਤਾਂ ਕਿ ਆਪਣਾ ਗਲਾ ਜੜਨ ਲੱਗਿਆ ਕੋਈ ਦਿੱਕਤ ਨਾ ਆਵੇ। ਬਿਲਕੁਲ ਮੈਂਨੇ ਕਲੀਅਰ ਕਰ ਚੁੱਕੀ ਹਾਂ। ਤੇ ਹੁਣ ਆਪਾਂ ਇਸ ਨੂੰ ਸ਼ਰਟ ਦੇ ਉੱਤੇ ਅਟੈਚ ਕਰਾਂਗੇ। ਇਸ ਨੂੰ ਬਰਾਬਰ ਜਿੰਨਾ ਵੀ ਤੁਸੀਂ ਗਲੇ ਦੀ ਚੌੜਾਈ ਲੰਬਾਈ ਰੱਖਣੀ ਹੈ ਉਨੀ ਰੱਖ ਕੇ ਤੁਸੀਂ ਕੱਟ ਲਗਾ ਲਓ। ਤੇ ਇਹਦੇ ਆਪਾਂ ਹੁਣ ਸੈਂਟਰ ਦੇ ਵਿੱਚ ਰੱਖਾਂਗੇ ਗਲਾ ਬਿਲਕੁਲ ਬਰਾਬਰ ਰੱਖ ਕੇ, ਤੇ ਆਪਾਂ ਸੈਂਟਰ ਤੇ ਆਲੇ ਦੁਆਲੇ ਸਿਉਣ ਲਗਾਵਾਂਗੇ। ਹੁਣ ਆਪਾਂ ਰਾਊਂਡ ਸਿਉਣ ਲਗਾਉਣਾ ਹੈ। ਇਸ ਤਰ੍ਹਾਂ ਆਪਾਂ ਨੇ ਨੀਚੇ ਹਜੇ ਸਿਉਣ ਨਹੀਂ ਲਗਾਣੀ, ਪਹਿਲਾਂ ਆਪਾਂ ਨੇ ਆਲੇ ਦੁਆਲੇ ਲਗਾਣੀ ਹੈ ਇਸ ਤਰ੍ਹਾਂ ਜੀ। ਸਾਰੇ ਸਿਉਣ ਲਗਾ ਲਈ ਆਪਾਂ ਨੇ, ਤੇ ਹੁਣ ਆਪਾਂ ਨੀਚੇ ਸਿਉਣ ਲਗਾਵਾਂਗੇ ਜਿਹੜੀ ਆਪਾਂ ਨੇ ਪੱਟੀ ਤਿਆਰ ਕੀਤੀ ਹੈ। ਇਹ ਪੱਟੀ ਤਿਆਰ ਕੀਤੀ, ਥੋੜ੍ਹਾ ਜਿਹਾ ਉੱਪਰੋਂ ਲੈ ਕੇ ਗਲੇ ਤੋਂ ਸਿਉਣ ਲਿਆਉਣੀ ਹੈ, ਤੇ ਫਿਰ ਆਪਾਂ ਨੇ ਇਸ ਤਰ੍ਹਾਂ ਮੋੜ ਲੈਣਾ ਮਸ਼ੀਨ ਨੂੰ। ਇਸ ਤਰ੍ਹਾਂ ਆਪਾਂ ਨੇ ਜਿਹੜੀ ਨਿਸ਼ਾਨ ਲਗਾਇਆ ਸੀ ਆਪਾਂ ਨੇ ਉਹਦੇ ਪੈਰ ਪੈਰ ਤੇ ਹੀ ਨਿਸ਼ਾ ਸਿਉਣ ਲਗਾਉਣੀ, ਬਿਲਕੁਲ ਉੱਪਰ ਨਹੀਂ ਲਗਾਉਣੀ। ਪੈਰ ਪੈਰ ਦੀ ਮਦਦ ਨਾਲ ਦੋ ਪੈਰ ਹੀ ਇੱਧਰ ਲਗਾਉਣੇ ਨੇ ਇਸ ਤਰ੍ਹਾਂ ਘੁਮਾ ਕੇ, ਫਿਰ ਪੈਰ ਪੈਰ ਦੀ ਸਿਉਣ ਲਗਾਉਣੀ ਹੈ। ਇਸ ਤਰ੍ਹਾਂ ਆਪਾਂ ਨੇ ਇਹ ਲਗਾ ਲਈ ਤੇ ਆਪਾਂ ਵਿੱਚੋਂ ਕੱਪੜਾ ਕਟਿੰਗ ਕਰ ਦਾਂਗੇ। ਇਹ ਆਪਣੇ ਕੱਪੜਾ ਕਟਿੰਗ ਕਰਕੇ ਹੁਣ ਇਹਦੇ ਵਿੱਚ ਆਪਾਂ ਕੱਟ ਲਗਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕੱਟ ਲਗਾ ਕੇ ਆਪਾਂ ਥੋੜ੍ਹਾ ਜਿਹਾ ਆਪਾਂ ਤਿਰਛਾ ਲੈ ਕੇ ਜਾਵਾਂਗੇ ਕੈਂਚੀ ਨੂੰ। ਇਸ ਤਰ੍ਹਾਂ ਦੋਨੋਂ ਪਾਸੇ ਹੀ ਛੋਟੇ ਛੋਟੇ ਜਿਹੇ ਕੱਟ ਲਗਾਵਾਂਗੇ ਤਾਂ ਕਿ ਆਪਾਂ ਨੂੰ ਸਿੱਧਾ ਕਰਨ ਲੱਗਿਆਂ ਕੋਈ ਦਿੱਕਤ ਨਾ ਆਏ, ਬਲ ਨਾ ਪਵੇ, ਤੇ ਬਹੁਤ ਸਫਾਈ ਨਾਲ ਹੀ ਇਹ ਸਹੀ ਵੀ ਆਊਗਾ। ਤੇ ਆਪਾਂ ਨੇ ਇੱਥੇ ਛੋਟੇ ਛੋਟੇ ਕੱਟ ਲਗਾ ਲਾਂਗੇ, ਜਿਹੜਾ ਗਲੇ ਗੋਲ ਗਲੇ ਦੇ ਵਿੱਚ ਕੱਟ ਨੇ ਉਹ ਲਗਾ ਕੇ ਹੁਣ ਆਪਾਂ ਇਸ ਦੇ ਉੱਤੇ ਫੁੱਲ ਬਖੀਏ ਨਾਲ ਇੱਕ ਸਿਉਣ ਲਗਾ ਲਾਂਗੇ। ਇਸ ਤਰ੍ਹਾਂ ਲਗਾ ਕੇ ਜਿਹੜੀ ਆਪਾਂ ਨੇ ਬੁਕਰਮ ਲਈ ਸੀ ਵੱਧ ਥੋੜ੍ਹੀ ਜਿਹੀ, ਉਸ ਨੂੰ ਆਪਾਂ ਹਲਕੇ ਹੱਥਾਂ ਨਾਲ ਪ੍ਰੈਸ ਕਰੀ ਜਾਣਾ ਹੈ ਇਸ ਤਰ੍ਹਾਂ। ਇਹ ਬਿਲਕੁਲ ਸੌਖਾ ਤਰੀਕਾ ਹੈ ਜੀ ਗਲਾ ਬਣਾਉਣ ਦਾ। ਇਸ ਤਰ੍ਹਾਂ ਸਾਰੇ ਆਲੇ ਦੁਆਲੇ ਆਪਾਂ ਨੇ ਸਿਉਣ ਲਗਾ ਲਈ ਏ।
ਤੇ ਹੁਣ ਆਪਾਂ ਇਸ ਦੇ ਉੱਤੇ ਤੁਸੀਂ ਕੋਈ ਪਾਈਪਿੰਗ ਲੈਸ ਵਗੈਰਾ ਲਗਾਣੀ ਹੋਵੇ, ਉਹਦਾ ਡਿਜ਼ਾਈਨ ਲਗਾ ਸਕਦੇ ਹੋ। ਮੇਰੇ ਕੋਲ ਬਰੀਕ ਬਰੀਕ ਜਿਹੀ ਲੈਸ ਏ, ਆਪਾਂ ਉਹ ਲਗਾਵਾਂਗੇ ਸ਼ਰਟ ਨਾਲ ਦੀ। ਇਹ ਆਪਾਂ ਲਗਾ ਕੇ ਤੇ ਬਿਲਕੁਲ ਬਰੀਕ ਵਖਿਆ ਕਰ ਲੈਣਾ ਏ, ਮੋਟਾ ਵਖਾ ਨਹੀਂ ਰੱਖਣਾ ਇਹਦੇ ਵੀ ਨਾਲ ਲਗਾਉਣ ਨਾਲ ਲੱਗਿਆ। ਤੇ ਹੁਣ ਆਪਾਂ ਬਿਲਕੁਲ ਜਿੰਨੀ ਵੀ ਤੁਸੀਂ ਨੇ ਕੋਰ ਰੱਖਣੀ ਇਹਦੀ, ਉਨੀ ਸਿੱਧ ਪੁੱਠ ਰੱਖ ਕਰਕੇ ਤੁਸੀਂ ਲਗਾ ਸਕਦੇ ਹੋ। ਇਸ ਤਰ੍ਹਾਂ ਆਪਾਂ ਬਿਲਕੁਲ ਨਾਲ ਨਾਲ ਲਗਾਣੀ ਹੈ, ਪੈਰ ਪੈਰ ਦੀ ਸਿਉਣ ਨਹੀਂ ਲਗਾਣੀ, ਬਿਲਕੁਲ ਨਾਲ ਰੱਖਣੀ ਹੈ ਸਿਉਣ ਦੇ ਉੱਪਰ ਸਿਉਣ, ਗਲੇ ਦੇ ਨਾਲ ਬਿਲਕੁਲ ਲਗਾਣੀ ਹੈ। ਇਸ ਤਰ੍ਹਾਂ ਮੈਂ ਆਲੇ ਦੁਆਲੇ ਲਗਾ ਲਾਂਗੀ। ਤੇ ਜਿਹੜੀ ਇਹ ਖੂੰਜੀ ਆਈ ਏ, ਇਹਦਾ ਮੋੜ ਏ, ਮੋੜ ਤੋਂ ਵੀ ਆਪਾਂ ਨੇ ਬਿਲਕੁਲ ਸਫਾਈ ਨਾਲ ਬਿਲਕੁਲ ਖੂੰਜੇ ਤੇ ਲਿਜਾ ਕੇ ਫਿਰ ਆਪਾਂ ਨੇ ਮਸ਼ੀਨ ਨੂੰ ਫੋਲਡ ਕਰ ਲੈਣਾ ਹੈ, ਤਾਂ ਕਿ ਆਪਣੀ ਇੱਕ ਤਿੱਖੀ ਜਿਹੀ ਬਣ ਸਕੇ। ਤੇ ਗਲੇ ਨੀਚੇ ਵੀ ਆਪਾਂ ਨੇ ਇਸ ਤਰ੍ਹਾਂ ਪਹਿਲਾਂ ਨੀਚੇ ਸਿਉਣ ਲੈ ਜਾਣੀ ਹੈ ਪਾਈਪਿੰਗ, ਫਿਰ ਆਪਾਂ ਉਸ ਨੂੰ ਫੋਲਡ ਕਰਨਾ ਹੈ। ਇਸ ਤਰ੍ਹਾਂ ਹੀ ਦੂਜੇ ਪਾਸੇ ਵੀ ਲਗਾਣੀ ਹੈ ਤੇ ਬਹੁਤ ਹੀ ਸੋਹਣੀ ਤੇ ਸਫਾਈ ਨਾਲ ਲੱਗਦੀ ਹੈ ਜੀ। ਆਪਣੀ ਇਹ ਲੇਸ ਲੱਗ ਕੇ ਤਿਆਰ ਹੈ ਜੀ। ਤੇ ਆਪਣਾ ਫਾਈਨਲ ਲੁੱਕ ਗਲੇ ਦਾ ਇਸ ਤਰ੍ਹਾਂ ਕੁਛ ਆਇਆ ਏ। ਸਿੰਪਲ ਤੇ ਸੋਬਰ ਜਿਹਾ ਗਲਾ ਬਣ ਕੇ ਤਿਆਰ ਹੈ ਆਪਣਾ। ਇਸ ਤਰ੍ਹਾਂ ਆਪਣਾ ਤਿਆਰ ਆਊਗਾ। ਹੁਣ ਆਪਾਂ ਇਸ ਦੇ ਲਈ ਆਪਾਂ ਇੱਕ ਛੋਟੀ ਜਿਹੀ ਪੱਟੀ ਨੀਚੇ ਰੱਖਣ ਵਾਸਤੇ ਲਗਾਣੀ ਹੈ। ਤੁਸੀਂ ਪੇਸਟੀ ਦੇ ਉੱਤੇ ਜੋੜ ਕੇ ਵੀ ਲਗਾ ਸਕਦੇ ਹੋ, ਮੈਂ ਵੈਸੇ ਹੀ ਰੱਖ ਰਹੀ ਹਾਂ। ਇਹ ਪੱਟੀ ਲਗਾ ਕੇ ਇਸ ਨੂੰ ਫੋਲਡ ਕਰ ਲਿਆ ਮੈਨੇ। ਇਸ ਨੂੰ ਫੋਲਡ ਕਰਕੇ ਨੀਚੇ ਲਗਾਵਾਂਗੀ, ਜਿੰਨੀ ਵੀ ਤੁਸੀਂ ਨੇ ਰੱਖਣੀ ਹੈ। ਇਹ ਬਾਅਦ ਵਿੱਚ ਆਪਾਂ ਇਹਦੇ ਨਾਲ ਸਾਈਡਾਂ ਤੇ ਆਲੇ ਦੁਆਲੇ ਓਵਰਲੌਕ ਕਰ ਦਾਂਗੇ। ਇਸ ਤਰ੍ਹਾਂ ਫੋਲਡ ਕਰਕੇ ਰੱਖਣੀ ਹੈ ਤਾਂ ਕਿ ਆਪਣੇ ਧਾਗੇ ਬਾਹਰ ਨਾ ਆਉਣ। ਸਭ ਤੋਂ ਪਹਿਲਾਂ ਆਪਾਂ ਨੇ ਬਰਾਬਰ ਰੱਖ ਕੇ ਇਸ ਨੂੰ ਬਰਾਬਰ ਕਰਕੇ ਇਸ ਤਰ੍ਹਾਂ ਆਪਾਂ ਨੇ ਸਿਉਣ ਲਗਾਣੀ ਹੈ, ਤਾਂ ਕਿ ਆਪਣਾ ਗਲਾ ਰਿਸਕੇ ਨਾ, ਬਰਾਬਰ ਹੀ ਰਵੇ। ਇਸ ਤਰ੍ਹਾਂ ਰੱਖ ਕੇ ਤੇ ਹੁਣ ਆਪਾਂ ਇਸ ਦੇ ਨੀਚੇ ਆਲੇ ਦੁਆਲੇ ਬਿਲਕੁਲ ਨਾਲ ਨਾਲ ਹੀ ਸਿਉਣ ਦੇ ਉੱਪਰ ਸਿਉਣ ਲਗਾਣੀ ਹੈ, ਜਿਹੜੀ ਆਪਾਂ ਨੇ ਪਾਈਪਿੰਗ ਵਾਲੀ ਸਿਉਣ ਲਗਾਈ ਹੈ। ਇਸ ਤਰ੍ਹਾਂ ਜੀ।
ਬਿਲਕੁਲ ਨਾਲ ਨਾਲ ਲਗਾਣੀ ਹੈ। ਤੇ ਫਿਰ ਆਪਾਂ ਨੇ ਇਸ ਦੇ ਨਾਲ ਇੱਧਰਲੀ ਸਾਈਡ ਤੇ ਫਿਰ ਆਪਾਂ ਨੇ ਇਸ ਤਰ੍ਹਾਂ ਹੀ ਪੱਕਾ ਕਰਨਾ ਹੈ ਮਸ਼ੀਨ ਦੀ ਮਦਦ ਨਾਲ ਹੀ, ਤੇ ਆਪਣਾ ਗਲਾ ਬਣ ਕੇ ਤਿਆਰ ਹੈ ਜੀ। ਜੇ ਤੁਹਾਨੂੰ ਇਹ ਗਲਾ ਸੌਖਾ ਤਰੀਕਾ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ। ਤੇ ਹੁਣ ਆਪਾਂ ਇਸ ਦੇ ਉੱਪਰ ਜੋ ਵੀ ਤੁਸੀਂ ਬਟਨ ਵਗੈਰਾ ਲਗਾਉਣੇ ਨੇ, ਉਹ ਤੁਸੀਂ ਲਗਾ ਸਕਦੇ ਹੋ। ਤੇ ਇਹ ਆਪਾਂ ਨੇ ਕੱਪੜਾ ਕੱਟ ਕੇ ਤੇ ਇੱਥੇ ਆਪਾਂ ਨੇ ਕੱਪੜੇ ਦੇ ਨਾਲ ਨਾਲ ਓਵਰਲੌਕ ਕਰ ਦਾਂਗੇ ਤਾਂ ਕਿ ਧਾਗੇ ਨਾ ਨਿਕਲਣ। ਤੇ ਹੁਣ ਆਪਾਂ ਇਸ ਦੇ ਬਟਨ ਲਗਾਵਾਂਗੇ। ਇਹ ਸੇਮ ਕਲਰ ਦੇ ਬਟਨ ਨੇ ਮੇਰੇ ਕੋਲ। ਇਸ ਨੂੰ ਆਪਾਂ ਆਪਦੇ ਤਰੀਕੇ ਨਾਲ ਤੁਸੀਂ ਰੱਖ ਸਕਦੇ ਹੋ, ਦੋ ਦੋ ਜੋੜ ਕੇ ਵੀ ਰੱਖ ਸਕਦੇ ਹੋ ਤੇ ਸਿੰਗਲ ਸਿੰਗਲ ਵੀ, ਉਹ ਤੁਹਾਡਾ ਤਰੀਕਾ ਹੈ ਜੀ। ਇਹ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਹੈ ਜੀ। ਜੇ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰ ਦਿਓ, ਤਾਂ ਕਿ ਮੈਂ ਹੋਰ ਨਵਾਂ ਨਵਾਂ ਤਰੀਕਾ ਤੇ ਸੌਖਾ ਬਿਲਕੁਲ ਤਰੀਕਾ ਤੁਹਾਡੇ ਵਾਸਤੇ ਲੈ ਕੇ ਆਵਾਂ ਗਲੇ ਬਣਾਉਣ ਦਾ, ਡਿਜ਼ਾਈਨ ਦਾ। ਧੰਨਵਾਦ ਜੀ।